ਤੂੰ ਬਹਿ ਗਈ ਮੇਰੀ ਸਾਈਕਲ ਤੇ।
ਆਏ ਹਾਏ।
ਨੀ ਮੈਂ ਟਾਲੀਆਂ ਵਜਾਉਂਦੀ ਜਾਊਂ।
ਆਏ ਹਾਏ ਹਾਏ।
ਤੂੰ ਬਹਿ ਗਈ ਮੇਰੀ ਸਾਈਕਲ।
ਬੱਲੇ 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 ਹੋ ਗਈ ਵੇ, ਬੱਲੇ ਬੱਲੇ ਹੋ ਗਈ ਵੇ।
ਤੇ ਭੂਆ, ਭੂਆ।
ਕੀ ਹੋ ਗਿਆ?
ਇਹ ਤੋਂ ਬਾਅਦ ਤਾਂ ਨਾ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਗਈ।
ਹਾਂ। ਅੱਛਾ।
ਮੈਂ ਜਾਣਾ ਹੈ।
ਹਾਂ।
Love you.
ਜਾ ਭੱਜ ਜਾ ਭੈਣ ਦਾ ਖਸਮ ਚੌਰਾ, ਬਾਰਡਰ ਆ ਗਿਆ, ਬਾਰਡਰ ਵਾਲੇ ਕੀ ਕਰਨਗੇ ਮੈਨੂੰ? ਮੇਰਾ ਉਹਨਾਂ ਪਿਆਰ ਹੈਗਾ। ਹਾਏ। ਹਾਂ।
ਨਾ, ਜੇ ਚਲਾਣਾ ਨਹੀਂ ਆਉਂਦਾ, ਇਹ ਸੰਧਾਰਾ ਚੱਕਿਆ ਕਾਹਦੇ ਵਾਸਤੇ ਹੈਗਾ?
ਬੇ ਕੰਜਰ ਦੇ ਪੁੱਤਾਂ ਦੀ ਚੈਨ ਉਤਰ ਗਈ, ਚੈਨ ਉਤਰ ਗਈ।
ਚੈਨ ਉਤਰ ਗਈ?
ਆਹੋ।
ਚੈਨ ਤੇਰੀ ਕਿਤੇ ਉਤਰੀ ਤਾਂ ਲੱਗਦੀ ਨੀ ਗੀ।
ਬੇ ਇੱਧਰ ਚੈਨ, ਇੱਧਰ ਹੁੰਦੀ ਚੈਨ, ਇੱਧਰਲੇ ਪਾਸੇ।
ਅੱਛਾ, ਆਹ ਚੈਨ ਉਤਰ ਗਈ ਤੇਰੀ?
ਹਾਂ।
ਅੱਛਾ।
ਹਾਂ। ਭੌਂਕ, ਭੌਂਕ।
ਕੀ ਭੌਂਕਾਂ?
ਬੋਲ।
ਮੈਂ ਭੌਂਕਣ ਨੂੰ ਕੁੱਤਾ?
ਨਾ, ਕੁੱਤਾ ਤਾਂ ਤੂੰ ਹੈ ਨਹੀਂਗਾ।
ਹਾਂ।
ਜੇ ਚੈਨ ਹੈ, ਜੇ ਤੂੰ ਚੜ੍ਹਦੀ ਤੂੰ ਪ੍ਰੇਮ ਵਿੱਚ ਵਿਚਾਰ ਮੇਰੇ ਕਿਉਂ ਬੋਲਦਾ ਬੇ?
ਬੋਲੂੰਗਾ ਨਹੀਂ?
ਹਾਂ।
ਦੱਸ, ਮੈਨੂੰ ਨਾ ਜਨਾਨੀਆਂ ਤੇ ਤਰਸ ਆ ਜਾਂਦਾ ਹੈ।
ਓਏ ਹੋਏ।
ਤਾਂ ਮੈਂ ਬੋਲਦਾ ਵੀ ਜੇ ਤੈਨੂੰ ਚਲਾਣਾ ਨਹੀਂ ਆਉਂਦਾ, ਫਿਰ ਇਹ ਚੱਕਿਆ ਕਾਹਦੇ ਵਾਸਤੇ ਸੀਗਾ?
ਮੈਂ ਵੀ ਤੇਰੇ ਵਾਸਤੇ ਚੱਕਿਆ, ਤੇਰੇ ਵਾਸਤੇ। ਮੈਂ ਤੈਨੂੰ ਮਿਲਣ ਆਉਂਦੀ ਤੀ, ਕੰਜਰ ਦੇ ਪੁੱਤਾ।
ਆ ਮੈਨੂੰ ਤਾਂ ਅੱਜ ਤੱਕ ਕੋਈ ਮਿਲਣ ਨਹੀਂ ਆਇਆ, ਤੂੰ ਕਿੱਥੋਂ ਆ ਗਈ? ਜਵਾਨੀ ਵੇਲੇ ਤਾਂ ਗਾਇਬ ਰਹੀ, ਹੁਣ ਤੂੰ ਮੈਨੂੰ ਮਿਲਣ ਲੱਗ ਗਈ ਬੁੜ੍ਹੀ ਹੋ ਕੇ, ਕੀ ਫਾਇਦਾ ਤੇਰਾ ਦੱਸ?
ਰੱਬਾ, ਮੈਂ ਕਿਹਨੂੰ ਕਿਹਨੂੰ ਦੱਸਾਂ ਮੈਂ ਰਾਜ਼ ਦੀ ਗੱਲਾਂ। ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਮੈਂ ਸਾਧੀ ਭਗਤਣੀ ਹੋਈ, ਸਮਝਿਆ ਕਰ।
ਅੱਛਾ, ਹੁਣ ਤੂੰ ਭਗਤਣੀ ਬਣ ਗਈ, ਭਗਤਣੀ।
ਮੈਂ ਚੈਨ ਚਾੜ੍ਹ ਦੇਗਾ?
ਲੈ, ਤੇਰੀ ਚੈਨ ਚੜ੍ਹਦਾ, ਮੈਂ ਤਾਂ ਤੇਰੇ ਵੀਆਂ ਨਾਲ ਮੂੰਹ ਲੱਗਾ ਹੈ। ਚੱਲ ਚੱਲ, ਆਪਦਾ ਕੰਮ ਕਰ ਕੰਮ। ਲੈ, ਚਾੜ੍ਹ ਦੇ ਚੈਨ। ਜਿਹਨੂੰ ਦੇਖਦੇ ਨੇ ਨਾ ਕੰਮ ਲਾ ਲੈਂਦੇ ਨੇ ਵੀ ਲਾਲਾ ਵਿਹਲਾ ਹੀ ਤੁਰਿਆ ਫਿਰਦਾ ਹੈਗਾ, ਹੈ। ਦੱਸ ਦੇਖ ਕਿੰਨੀ ਗਰਮੀ ਪੈ ਰਹੀ ਹੈ, ਮੈਂ ਤਾਂ ਜਾਨਾ।
ਕਿਵੇਂ ਭੌਂਕਦਾ ਭੈਣ ਦਾ ਖਸਮ ਚੌਰਿਆ, ਮੇਰੀ ਚੈਨ ਚਾੜ੍ਹ ਜਾਂਦਾ ਤੇ ਮੇਰੀ ਗੱਲ ਬਣ ਜਾਂਦੀ। ਓਹੋ, ਚੱਲ ਮੈਂ ਕੋਈ ਨਾ, ਹੋਰ ਮੇਰੀ ਮਨ ਕੋਈ ਨਾ। ਉਹ ਖੜਾ ਰਾਜ ਖੜਾ। ਹੈਲੋ ਵੇ, ਵੇ ਪੂਪਿਆ, ਵੇ ਪੂਪੇ, ਹੈਲੋ।
हमको सिर्फ तुमसे प्यार है, हमको सिर्फ तुमसे प्यार है, कह रही है।
हाँ। ਬੱਲੇ।
सरदार जी, आप?
ਆਏ ਹਾਏ, ਮੇਰੇ ਮੱਖਣ ਦਿਆ ਟੂਨਿਆ, ਜੀ ਕਰਦਾ ਤੇਰੇ ਰੰਗ ਨਾਲ ਦਾ ਗੋਲਾ ਖਵਾ ਦਾਂ। ਮਿੱਠਾ ਕਰ ਲੈ, ਕਰ ਲੈ ਥੋੜਾ ਜਿਹਾ।
ओहो सरदार जी, ये क्या बात है?
ਐ ਕਦੋਂ ਨਾਰਾਜ਼ ਹੋ ਗਈ? ਐਂ ਤਾਂ ਮਹਿਲਾਂ ਦੀ ਰਾਣੀ ਬਣਾਉਣ ਨੂੰ ਫਿਰਦਾ ਮੈਂ।
ਕੀ ਬੋਲਦੇ ਹੋ ਆਪ?
ਉਹ ਨਹੀਂ ਨਹੀਂ, ਉਹ ਤਾਂ ਗੋਲਾ ਜਿਹਾ ਮੂੰਹ 'ਚ ਫਸ ਗਿਆ ਸੀਗਾ।
ਅੱਛਾ ਅੱਛਾ, ਦੇਖ ਲਓ, ਗਲ 'ਚ ਹੀ ਫਸਿਆ ਕਿ ਕਿਤੇ ਹੋਰ ਫਸ ਗਿਆ।
ਹੋਰ ਫਿਰ? ਫਿਰ ਠੀਕ ਹੈ।
हम तो ठीक हैं, आप बताओ, आपको क्या हुआ?
ਮੇਰਾ ਚਿੱਤ ਜਿਹਾ ਕਾਹਲੇ ਪੈ ਜਾਂਦਾ ਉਰੇ ਆ ਕੇ।
चित्त क्या होता है?
ਕਾਊਂ ਮਾਊਂ ਜਿਹਾ ਲੱਗ ਜਾਂਦਾ ਕਰਨ।
दिल? अच्छा अच्छा अच्छा, ठीक है। कुछ कुछ होता है।
चल बताओ, आपने क्या लेना है?
ਮੈਂ तो ਉਹ ਮੈਂ
जल्दी बोलो सरदार जी, मेरे भैया आ जाएंगे।
ਬਿਸਕੁਟ ਦੇ ਦੋ ਇੱਕ।
अच्छा, एक बिस्किट।
ਇੱਕ ਇੱਕ।
कौन सा बिस्किट लेना है, टाइगर?
ਨਾ, ਐਡਾ ਨਹੀਂ, ਆਹ ਦੇ ਦੇ। ਉਹ ਕੀ ਕਹਿੰਦੇ ਬੁੱਢੇ ਗੁੱਡੇ, ਭੂਆ ਨੂੰ ਪਸੰਦ ਆ। ਭੂਆ ਆਊਗੀ ਮੇਰਾ ਰਿਸ਼ਤਾ ਕਰਾਉਣਾ ਜਾ।
गुड।
ਹਾਂ, ਤੇ ਇੱਕ ਬੱਤਾ ਦੇ ਦੋ ਕਾਲਾ।
काला लेना है?
ਹਾਂ ਹਾਂ, ਕਾਲਾ ਬੱਤਾ।
फैंटा पी लो ना।
ਹਾਏ, ਚਲੋ ਫੈਂਟਾ ਪਿਲਾ ਦੇ ਜੇ ਇੰਨਾ ਪਿਆਰ ਕਰਦੀ ਹੈ ਚੰਦਰੀਏ।
हाँ।
ਬਾਹਲਾ ਮੂੰਹ ਕਰਨ ਲੱਗ ਗਈ ਸੱਚੀ ਤੂੰ ਤਾਂ ਹੁਣ।
सरदार जी, इधर बात करो ना, वहां पे क्या है, उधर देखी जाते हो।
ਓਏ, ਗੱਲਾਂ ਤਾਂ ਮੈਂ ਤੇਰੇ ਨਾਲ ਹੀ ਕਰਦਾ, ਤੂੰ ਸੁਣਦੀ ਨਹੀਂ। ਚੱਲ ਇਹ ਪੱਤਾ ਦੇ ਦੇ ਇੱਕ ਫਿਰ।
अच्छा, फैंटा लेना है ना?
ਹਾਂ, ਚੱਲ ਫੈਂਟਾ ਦੇ ਦੇ, ਪਿਆਰ ਨਾਲ ਤਾਂ ਚਾਹੇ ਜ਼ਹਿਰ ਦੇ ਦੇ, ਉਹ ਪੀ ਲਾਂਗੇ।
ठीक। ना सरदार जी, जहर क्यों देनी है आपको?
ਹਮ।
आप भी मुझे ना बहुत अच्छे लगते हो।
ਹਾਏ ਓਏ, ਮਾਰ ਸੁੱਟਿਆ। ਚੱਲ ਦੇ ਦੋ ਬੱਤਾ ਫਿਰ, ਭਾਬੀ ਉਡੀਕਦੀ ਆ। ਭੂਆ ਆ ਗਈ ਹੋਣੀ ਹੁਣ ਤਾਂ। ਆ ਫੋਨ ਆ ਗਿਆ ਭੂਆ ਦਾ ਮਤਲਬ।
ठीक है, चलो बात बाद में कर लेना, ठीक है।
ਹਾਂ, ਬਾਤ ਤਾਂ। ਹਾਂ ਭੂਆ, ਹਾਂ ਭੂਆ, ਹਾਂ ਹਾਂ ਭੂਆ, ਆ ਗਿਆ ਬਸ। ਹਾਂ।
ਆਹਾ, ਨਿਸ਼ਾਂਤੀਏ, ਹਾਏ ਹਾਏ, ਨਿਸ਼ਾਂਤੀਏ।
ਆ ਗਈ ਭੂਆ।
ਆ ਗਈ, ਆ ਗਈ, ਆ ਗਈ। ਮੈਂ ਤਾਂ ਮਤ ਲਟਕਦੀ ਲਟਕਾਉਂਦੀ ਆਈ ਹਾਂ ਮੈਂ ਤੇਰੇ ਕੋਲੇ। ਮੈਂ ਤਾਂ ਹਾਂ।
ਚੱਲ ਭੂਆ, ਆ ਤਾਂ ਗਈ। ਕੋਈ ਦਿੱਕਤ ਤਾਂ ਨਹੀਂ ਆਈ ਆਉਣ ਚ?
ਨਾ, ਕੋਈ ਦਿੱਕਤ ਨਹੀਂ ਆਈ।
ਲਾ ਲੈ ਇਹਦਾ ਹੈਂਡਲ ਹੁੰਡਲ ਕਰਦੇ ਖੜਾ ਇਹਨੂੰ ਪੰਪੂ ਕਾਟ ਨੂੰ।
ਖੜ ਜਾ, ਮੈਂ ਕਰਦੀ ਹਾਂ। ਇਹ ਆ ਲੈ, ਹਾਏ ਹਾਏ।
ਭੂਆ, ਖਾਣ ਨੂੰ ਨਹੀਂ ਕੁਛ ਲੈ ਕੇ ਆਈ?
ਖਾਣ ਨੂੰ?
ਹਾਂ।
ਮੈਂ ਤੇ ਮੈਂ ਤੇਰੇ ਖਾਤਰ ਕਹੀ ਗੋਹਾ।
ਭੂਆ, ਕਦੇ ਤਾਂ ਸਿੱਧਾ ਬੋਲ ਲਿਆ ਕਰ, ਜਦ ਦੇਖ ਲੈ ਮੈਂ ਲੈ ਕੇ ਆਈ ਆ ਗੋਹਾ। ਕਦੇ ਸਿੱਧਾ ਬੋਲ ਲਿਆ ਕਰ। ਕੀ ਹੋ ਗਿਆ? ਗਿਰ ਗੁਰ ਗਈ ਕਿਤੇ? ਸੱਟ ਲੱਗੀ?
ਹਾਂ, ਗਿਰ ਗਈ ਦੀ ਰਾਹ ਚ।
ਹਾਏ ਹਾਏ, ਬਹੁਤ ਤਾਂ ਸੱਟਾਂ ਖਾਈ ਫਿਰ ਦੇ ਕੇ ਤਾਂ ਕੁੱਟ ਖਾਧੀ ਆ।
ਚੁੱਪ ਕਰ ਮੈਂ, ਤੂੰ ਮੈਨੂੰ ਅੰਦਰ ਲੈ ਚੱਲ।
ਲੈ ਬਹੁਤ ਤਾਂ ਬਾਹਲੀ ਦੁਖੀ ਹੋਈ ਪਈਆਂ।
ਹੋਰ।
ਚੱਲ ਆ ਜਾ, ਕੋਈ ਨਾ, ਆ ਜਾ, ਚੱਲ।
ਮੈਂ ਕਹਿੰਦਾ ਬੰਬੂ ਘਾਟ ਦਾ ਖੜਾ। ਭੂਆ ਆ ਗਈ ਓਏ। ਹਾਂ ਦੇ ਬੰਬੂ ਕਾਟ। ਭੂਆ, ਛਾਤਰਾ ਫਸ ਗਿਆ, ਛਾਤਰਾ ਨਿਕਲ ਗਿਆ, ਫਿਰ ਫਸ ਗਿਆ। ਭੱਜਦਾ ਭੱਜਦਾ ਭੱਜਦਾ।
ਲੈ ਭੂਆ, ਬਿੱਲਾ ਆ ਗਿਆ। ਆ ਜਾ ਬਿੱਲਾ।
ਉਹ ਬੱਲੇ ਬੱਲੇ, ਆ ਗਿਆ ਮੇਰੇ।
ਹਾ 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 ਹਾ, ਭੂਆ ਆ ਗਈ।
ਉਹ ਬੱਲੇ ਬੱਲੇ ਬੱਲੇ, ਆ ਗਿਆ।
ਹਾ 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 ਹਾ। ਓਏ ਹੋਏ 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 ਹੋਏ।
ਹਾਏ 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 ਹਾਏ, ਸਾਡੇ ਬਿੱਲੇ ਦਾ ਵਿਆਹ, ਭੂਆ ਨੂੰ ਗੋਡੇ ਗੋਡੇ ਚਾ, ਚਿੱਟੇ ਦੰਦ ਗੁਲਾਬੀ ਬੁੱਲ, ਕਿਸੇ ਦੇ ਮੰਗ ਲਿਆਵਾਂਗੇ।
ਯਾਰ
ਵੇ ਲਾ ਦੇ ਥੱਲੇ, ਲਾ ਦੇ, ਰੁੜ ਜਾਣੇ। ਕਿਉਂ ਲੱਤ ਬਾਂਹ ਤੋੜੇਗਾ?
ਵੇ ਖੜ ਜਾ।
ਹਿੱਲ ਗਿਆ ਤੂੰ ਤਾਂ। ਹਾਂ, ਭੂਆ ਨੂੰ ਚੱਕੀ ਫਿਰਦਾ, ਮੈਂ ਤੇਰੀ ਤੀਵੀਂ ਨਹੀਂ ਹੈਗੀ ਭੂਆ ਮੇਰੀ ਇਹ।
ਵੇ ਖੜ ਜਾ ਥੱਲੇ। ਤਾਰ ਦੇ।
ਇੱਧਰ ਹੋ ਭੂਆ, ਇੱਧਰ ਹੋ ਤੂੰ, ਇੱਧਰ ਹੋ,
ਹਾਂ ਹਾਂ, ਖੜ ਜਾ, ਗੱਲ ਕਰ।
ਭੂਆ,
ਹਾਂ, ਖੜ ਜਾ।
ਇੱਧਰ ਹੋ।
ਇੰਨੇ ਇੰਨੇ ਸਾਲਾਂ ਬਾਅਦ ਤੈਨੂੰ ਅੱਜ ਸਾਡੀ ਯਾਦ ਆਈ ਆ।
ਹਾਂ, ਹਾਏ, ਮੇਰੇ ਲਾਲ, ਮੇਰਾ ਸੋਹਣਾ ਸੁਨੱਖਾ ਤੇ ਪੁੱਤ ਮੇਰਿਆ, ਤੇਰੇ ਵਾਸਤੇ ਲੈ ਕੇ ਕੁੜੀ ਸੀ ਪੂਰੀ ਛਾਂਟ ਕੇ। ਤੂੰ ਭੈਣੇ ਆਪ ਹੀ ਗੱਲ ਕਰ ਲੈਣਾ।
ਹਾਂ, ਕਹਿੰਦੀ ਆਪੇ ਗੱਲ ਕਰ। ਭੂਆ, ਗੱਲ ਤਾਂ ਤੂੰ ਕਰਨਾ ਯਾਰ, ਰਿਸ਼ਤਾ ਤਾਂ ਤੂੰ ਲੈ ਕੇ ਆਈ ਆਂ।
ਇਹ ਕਿਹੜਾ ਮੈਨੂੰ ਚਿੱਠੀ ਪਾਈ ਤੀ, ਇਹ ਤਾਂ ਮੈਨੂੰ ਸ਼ਾਂਤੀ ਬੁਲਾਈ ਤੀ, ਮੈਂ ਤਾਂ ਆਈ ਆ ਪੁੱਤ ਮੇਰਿਆ। ਆਹ, ਮੈਨੂੰ ਤਾਂ ਚਾਅ ਹੈਗਾ, ਗੋਡੇ ਗੋਡੇ ਚਾਅ ਮੈਨੂੰ।
ਬੜਾ ਵਧੀਆ ਕਰਿਆ ਭੂਆ ਤਾਂ ਤੂੰ ਆ ਗਈ। ਲੈ ਮੈਨੂੰ ਦੇ ਖੁਸ਼ਖਬਰੀ, ਕਿਹੜੀ ਦਿੰਨੀ ਆ? ਕਿੱਥੇ ਆ ਮੇਰੀ ਚੰਨੋ?
ਵੇ ਹਾਜੀ ਖੁਸ਼ਖਬਰੀ ਕਿੱਥੋਂ ਤੈਨੂੰ, ਕਿੱਥੋਂ ਤੈਨੂੰ ਦੇਣੀ ਆ, ਨਾਲੇ ਮੈਨੂੰ ਦੇਣੀ ਆ ਹੈ। ਮੇਰੀ ਗੱਲ ਸੁਣ, ਹੈ ਤਾਂ ਉੱਠਿਆ ਨਹੀਂ ਕੁਛ ਵਾਸਤਾ ਹੀ ਲੱਡੂ ਪਹਿਲਾਂ ਹੀ ਪਿੰਡ ਬੰਨਿਆ ਨਹੀਂ, ਮੰਗ ਤੇ ਪਹਿਲਾਂ ਆ ਗਏ, ਹੈ ਤਾਂ ਲੱਡੂ ਵੰਡਣਗੇ, ਹੈ ਤਾਂ ਗੱਲ ਕਰੂਗੀ ਹਨਾ ਭੂਆ?
ਹਾਂ, ਚੁੱਪ ਕਰ ਬੇ, ਬੜਾ ਬੋਲਦਾ ਹੈ।
ਹਾਂ, ਦੇਖ ਲੈ ਭੂਆ,
ਸ਼ਰੀਕ ਸ਼ਰੀਕ ਨੇ ਭੂਆ, ਇਹ ਸ਼ਰੀਕ ਮੱਚਦੇ ਨੇ।
ਮਤਲਬ ਸਬਰ ਕਰ, ਸਬਰ।
ਮੈਂ ਤਾਂ ਬੁਲਾਈ ਆ, ਤੁਹਾਡਾ ਤਾਂ ਕੋਈ ਰਿਸ਼ਤਾ ਆਉਂਦਾ ਨਹੀਂ ਹੈਗਾ। ਮੈਂ ਤਾਂ ਆਪਦੀ ਮੂੰਹ ਬੋਲੀ ਭੂਆ ਬੁਲਾਈ ਆ ਵੀ ਤੈਨੂੰ ਰਿਸ਼ਤਾ ਕਰਾ ਦੂਗੀ, ਰੁੜ ਜਾਣਾ ਬਰੋਬਰ ਦਾ ਹੋ ਜਾਏਗਾ।
ਨਹੀਂ ਪਹਿਲਾਂ ਸਾਡੇ ਸਾਰੇ ਆਉਂਦੇ ਸੀ, ਸਾਰੇ ਆਉਂਦੇ ਸੀ। ਜਿਹਦੇ ਦੀ ਚੱਕ ਚੱਲ ਤੂੰ ਆਈ ਆ, ਉਹਦੇ ਦਾ ਕੋਈ ਨਹੀਂ ਆਉਂਦਾ।
ਆਹੋ, ਮੈਂ ਤਾਂ ਬਾਹਾਂ ਫੜ ਫੜ ਕੇ ਬਾਹਰ ਕੱਢਦੀ ਰਹੀ ਆ।
ਖਬਰਦਾਰ ਜੇ ਬੋਲਿਆ, ਬੜਾ ਬੋਲਿਆ।
ਹਾਂ, ਦੇਖ ਲੈ ਭੂਆ ਕਿਵੇਂ ਬੋਲਦਾ।
ਮੇਰੀ ਭਤੀਜੀ ਹੈ ਵੀ ਤੇਰੇ ਬਾਰੇ ਬੋਲਦੇ ਕੰਜਰ ਦੇ ਪੁੱਤਾ ਕੋ ਸਬਰ ਕਰੇਗਾ, ਸਬਰ ਸੰਤੋਖ ਕਰਿਆ ਕਰ ਪੁੱਤ ਮੇਰਿਆ।
ਹਾਂ,
ਤੈਨੂੰ ਕਿਉਂ ਨਹੀਂ ਹੁਣ ਤੈਨੂੰ ਪਾਚਿਆ?
ਤਾਂ ਹੀ ਤਾਂ ਭੂਆ ਇਹਨੂੰ ਕੋਈ ਕੁੜੀ ਨਹੀਂ ਦਿੰਦਾ, ਜੇ ਤਾਂ ਇਹਦੇ ਇਹੋ ਜਿਹੇ ਲੱਛਣ ਨੇ ਰੁੜ ਜਾਣੇ ਦੇ।
ਵਾਹ,
ਹਾਂ
ਸਬਰ ਸੰਤੋਖ ਕਰਦਾ ਭੂਆ, ਮੇਰਾ ਫਲ ਇੰਨਾ ਪੱਕਿਆ ਪਿਆ, ਅਗਲੇ ਮਹੀਨੇ ਗਲ ਜੂ।
ਹਾਂ, ਗੁੜਦੂ ਤੇ ਕਹੇ ਜਿਹੇ ਗੱਲਾਂ ਕਰਦਾ, ਜਮੀ ਸ਼ਰਮ ਨਹੀਂ ਆਉਂਦੀ। ਜਾ ਅੰਦਰ ਵਗ ਜਾ, ਜਾ ਭੱਜ ਪਾਇਆ ਅੰਦਰ ਪੱਖਾ ਲਾ ਕੇ।
ਨਾ ਕਿਤੋਂ ਸਿਹੜਦੀ ਇਹ ਉੱਲੂ ਦਾ ਪੱਠਾ।
ਨੀ ਭੂਆ, ਕੋਈ ਨਿਕਲੀ ਗੁੱਜੜੀ, ਕੋਈ ਕੱਢੀ ਬੁੱਢੀ, ਕੋਈ ਛੱਡੀ ਛੱਡੀ, ਇਹਨੂੰ ਲਿਆ ਦੇ।
ਪੱਕਾ ਪੱਕਾ ਲਵਾਵਾਂ ਟਾਂਕਾ ਫਿਰ ਕਿਤੇ?
ਹਾਂ ਹਾਂ ਹਾਂ, ਲਵਾ।
ਹੁਣ ਮੈਂ ਜੋਤ ਲਾਉਣ ਕੋਈ ਵਿੱਚ ਤੂੰ ਨਾ ਬੋਲੇਂਗੀ ਨਹੀਂ।
ਨਹੀਂ, ਮੈਂ ਨਹੀਂ ਬੋਲਦੀ ਭੂਆ।
ਇਹ ਉਹਨਾਂ ਦੀ ਕੁੜੀ ਭੱਜੀ ਹੋਈ ਆ, ਨੂੰਹ ਉਹਨਾਂ ਦੀ ਆਈ ਹੋਈ ਆ। ਲੈ ਬਣ ਗਿਆ।
ਬਣ ਗਈ?
ਪੱਕਾ।
ਸੱਚੀ?
ਬਸ।
ਲੈ।
ਤੇਰੇ ਭਾਈ ਦੇ ਵਿਆਹ ਪੱਕਾ।
ਭੂਆ ਤੂੰ ਵੀ ਹਿੱਲੀ ਫਿਰਦੀ ਆ। ਠੀਕ ਆ, ਮੰਨਦੀ ਆ ਮੈਨੂੰ ਉਹਦਾ ਭਾਈ ਮੰਨਦੀ ਆ, ਮੇਰਾ ਜੇਠ ਲੱਗਦਾ ਜੇਠ। ਚੱਲ ਤੂੰ ਵੀ ਜਾ।
ਹਾਂ ਜੇ
ਕੁੜੀ ਜਿਹਨੂੰ ਮੈਂ ਨਿਕਲੀ ਨੂੰ ਨਾ ਹਫਤਾ ਹੋ ਗਿਆ ਵੀ ਮਰ ਜਾ ਘਰੇ, ਦੱਸ ਇੰਨਾ ਟਾਈਮ ਹੋ ਰਿਹਾ।
ਲੈ ਭੂਆ, ਐਂ ਕਰੀ, ਹੁਣ ਆਪਾਂ ਖੇਤ ਚੱਲਾਂਗੇ। ਆ ਜਾ ਕੇ ਲੈ, ਹੁਣ ਉੱਤਰ ਜਾ ਥੱਲੇ, ਭੱਜ ਲੈ, ਗੋਲੀ ਬਣ ਜਾ ਕੇ। ਆ ਜਾ।
ਚੱਲ ਆਇਆ ਆ ਜਾ ਆਇਆ। ਵਾਹਿਗੁਰੂ। ਬੂ ਮੈਂ ਮਰ ਤੇਰਾ ਬੇੜਾ ਵਜੇ ਨਪੁੱਤਿਆਂ ਦੀਏ।
ਹੋ ਮੇਰਾ ਕਿਉਂ ਬੇੜਾ ਬਹਿ ਜਾ, ਬੈਠ ਜੇ ਤੇਰਾ।
ਮਾੜੀ ਮੋਟੀ ਤੈਨੂੰ ਅਕਲ ਨਹੀਂ ਹੈਗੀ?
ਮੈਨੂੰ ਤਾਂ ਅਕਲ ਬਥੇਰੀ ਆ, ਤੂੰ ਕਿਉਂ ਗਲੀ 'ਚ ਫਿਰਦੀ ਆਂ ਉਲ ਹਲ ਕਰਦੀ?
ਮੈਂ ਚੰਗੇ ਕੰਮ ਕਰ ਜਾਂਦੀ ਕੋਈ,
ਮੇਰੀ ਭੂਆ ਦੀ ਪਟਿਆਲਾ ਸ਼ਾਹੀ ਸਲਵਾਰ ਲਪਿਆਉਂਤੀ।
ਮੈਂ ਉਹਦੇ ਮੁੰਡੇ ਵਾਸਤੇ ਮੈਂ ਕੋਈ ਰਿਸ਼ਤਾ ਲੱਭਣ ਜਾਂਦੀ, ਤੂੰ ਵਿੱਚ ਭੰਗ ਪਾਤੀ।
ਇਹਦਾ ਨਹੀਂ ਹੁੰਦਾ ਰਿਸ਼ਤਾ।
ਖੜ ਜਾ ਵੀ, ਚੁੱਪ ਕਰ ਬੇ, ਤੂੰ ਲੰਘ ਜਾ ਬੇ, ਚੱਲ ਚੱਲ ਜਾ, ਚੋਦਾ ਲਾੜਦਾ ਹੋਇਆ।
ਜਗਾ ਭੂਆ ਜਾ।
ਹਾਂ ਭੌਂਕ ਬੇ, ਭੌਂਕ ਤੂੰ।
ਹਾਂ, ਮੈਂ ਕਿਉਂ ਭੌਂਕਾਂ, ਤੂੰ ਭੌਂਕ।
ਹਾਂ, ਤੂੰ ਮੇਰੇ ਉੱਤੇ ਪਾਣੀ ਪਾਤਾ, ਤੇਰਾ ਬੇੜਾ ਪਿਆ ਲੰਡਰ ਦਾ ਤੇਰਾ।
ਕੀ ਹੋ ਰਿਹਾ ਤੈਨੂੰ? ਮੈਂ ਤਾਂ ਪਾਉਂਗੀ ਨਾ ਲੰਘ ਗਲੀ 'ਚ। ਮੇਰਾ ਕਿਉਂ ਬੈਠੇ ਬੈਠੇ ਤੇਰਾ।
ਖਬਰਦਾਰ ਜੇ ਬੜਾ ਭੌਂਕਿਆ।
ਕੀ ਕਰ ਦੇਂਗੀ ਫਿਰ ਤੂੰ?
ਹਾਂ, ਮੈਂ
ਕੀ ਕਰ ਦੇਂਗੀ ਤੂੰ? ਹਾਂ
ਪਰੇ ਠੰਡੀ ਰਹਿ ਕਰ ਉਹ ਤੇਰੀ।
ਵੇ, ਤੇਰੀ
ਭੂਆ, ਓਏ ਓਏ, ਨਹੀਂ ਓਏ, ਉਧਰ ਹੋ ਜਾ, ਉਧਰ ਹੋ ਜਾ ਭਾਈ।
ਤੇਰੀ।
ਬੇੜਾ ਪੈ ਜਾ, ਖੜ ਜਾ ਵੇ, ਮੈਂ ਛੱਡ ਦੇ, ਮੈਂ ਛੱਡ ਦੇ ਵੇ, ਮੈਂ ਤੈਨੂੰ ਛੱਡ ਦੇ, ਛੱਡ ਦੇ।
ਖੜ ਜਾ। ਤੂੰ ਪਰਾਂ, ਤੂੰ ਪਰਾਂ ਹੋ, ਇਹਨੂੰ ਮੈਂ ਪੁੱਛਦਾ।
ਹਾਏ,
ਪਰਾਂ ਪਰਾਂ ਪਰਾਂ
ਉਹ ਨਾ ਨਾ ਭਰਜਾਈ, ਨਾ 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 ਭਰਜਾਈ, ਭਰਜਾਈ ਇਹ ਤਾਂ ਬੌਲੀ ਆ, ਇਹ ਤਾਂ ਬੌਲੀ ਆ। ਤੂੰ ਤਾਂ ਕਿੰਨੀ ਸਿਆਣੀ ਆ।
ਪਰਾਂ ਹੋ, ਇਹਦਾ ਸਿਰ ਪਾੜਾ ਮੈਂ,
ਹਾਏ ਹਾਏ ਹਾਏ।
ਪਾੜਾ ਇਹਦਾ ਸਿਰ ਮੈਂ। ਇੱਧਰ ਕਰਦਾ ਮੇਰੇ ਮੂਹਰੇ।
ਓ ਨਾ ਨਾ ਭਰਜਾਈ, ਐ ਨਾ ਕਰਿਆ ਕਰ।
ਕਿਹਦਾ ਗੁੱਸਾ ਏ?
ਉਹ ਭੂਆ, ਆਪਣੀ ਭਰਜਾਈ ਦੀ ਭੂਆ।
ਅੱਛਾ, ਓਹੋ, ਭੂਆ ਹੀ ਕੁੱਟ ਗਈ,
ਹਾਂ, ਇਹ ਤਾਂ ਪਹਿਲੀ ਪਹਿਲੀ ਵਾਰ ਘਰੇ ਆਈ ਸੀ, ਪਹਿਲੀ ਵਾਰ ਚੰਦ ਚਾੜਤਾ ਤੇ ਤਾਂ।
ਭੂਆ ਹੀ ਕਟਾਤੀ। ਪਹਿਲਾਂ ਨੀ ਦੱਸ ਸਕਿਆ, ਰੁੱਝ ਜਾਣਿਆ।
ਮੈਨੂੰ ਕੀ ਪਤਾ ਸੀਗਾ, ਤੂੰ ਤਾਂ ਭਾਈ ਵਾਲਾ ਗੁੱਸਾ ਭੂਆ ਤੇ ਲਾਤਾ। ਤੁਹਾਡੇ ਤਾਂ ਰੋਜ਼ ਕਲੇਸ਼ ਹੁੰਦਾ ਇਹ।
ਓਹੋ, ਉਹ ਸਾਡੀ ਬੁੜੀ ਨੀ ਮਰੀ ਹਾਲ ਤੱਕ, ਉਹਦਾ ਗੁੱਸਾ ਸੀਗਾ, ਉੱਤਰ ਗਿਆ ਤੇ।
ਓਹੋ, ਫਿਰ ਭੂਆ ਤੇ ਕਾਹਨੂੰ ਤਾਰਤਾ? ਤੂੰ ਤਾਂ ਨਹੀਂ ਰਿਸ਼ਤਾ ਕਰਾਉਂਦੀ, ਮਸਾਂ ਭੂਆ ਰਿਸ਼ਤਾ ਲੈ ਕੇ ਆਈ ਤੀ ਅੱਜ, ਤੇ ਤਾਂ ਉਹ ਵੀ ਪੱਟੀ ਮਿਸ ਕਰਤੀ।
ਬਾਹਲਾ ਹੀ ਮਾੜਾ ਹੋਇਆ।
ਹੋਰ ਇਹ ਤਾਂ ਹੁਣ ਤੈਨੂੰ ਹੀਲਾ ਕਰਨਾ ਪਊ।
ਚੱਲ ਕੋਈ ਨੀ। ਹੁਣ ਕਿੱਧਰ ਭੱਜ ਗਈ ਉਹ?
ਉਹ ਤਾਂ ਗੁੱਸੇ ਹੋ ਗਈ।
ਘਰੇ ਭੱਗ ਗਈ।
ਅੱਜ ਮਨਾ ਕੇ ਲਈਏ।
ਹਾਂ, ਮੈਂ ਥੋੜੇ ਟਾਈਮ ਨੂੰ ਆਉਣੀ ਆ ਬਾਲਟੀ ਦੇ ਕੇ।
ਨਾ ਨਾ, ਮੇਰੇ ਹੱਥ ਰਿਸ਼ਤਾ ਖੁੱਸ ਜੂ, ਮੈਂ ਤਾਂ ਜਵਾਕ ਰੋਣਗੇ।
ਤੂੰ ਐਨੇ ਮਨਾ ਉਹਨੂੰ ਜਾ ਕੇ, ਮੇਰੇ ਨਾਲ ਫੇਰ ਰੁੱਸ ਜੂਗੀ।
ਨਾ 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 ਨਾ, ਜਮੀ ਨਹੀਂ ਰੁੱਸਦੀ ਭਰਜਾਈ, ਤੂੰ ਐਂ ਕਰ ਭਰਜਾਈ, ਜਾਂ ਤਾਂ ਹੀਲਾ ਕਰ ਦੇ, ਤੂੰ ਮੇਰੇ ਨਾਲ ਚੱਲ ਭਰਜਾਈ ਬਣ ਕੇ, ਐਂ ਨਾ ਕਰ।
ਮੈਂ ਬਾਲਟੀ ਰੱਖ ਕੇ ਆ ਗਈ। ਹਾਂ, ਚੱਲ ਵੇ ਮੇਰੀ।
ਇਹਨੂੰ ਮੈਂ ਦੱਸਦੀ ਆ ਭੂਆ ਦੀ ਸੌਖਣ ਮੇਰੇ ਕਿਵੇਂ ਪੰਗਾ ਦਿੱਤਾ। ਮੈਂ ਦੱਸੂ ਵੀ ਕਿਵੇਂ ਟੂਣੇ ਮਾਰੇ ਹੁੰਦੇ ਨੇ। ਮੈਂ ਉਹਨੂੰ ਚੰਗਾਊ ਝੋਟੀਆਂ।
ਉਹ ਚੰਗਾ ਦੀ ਝੋਟੀਆਂ ਜਮਾਂ।
ਪੱਕਾ
ਹਾਂ, ਜਮਾਂ ਘਰੋਂ ਬਾਹਰੋਂ ਕੱਢ ਦੇ ਭਰਜਾਈ ਨੂੰ, ਫਿਰ ਮੈਂ ਰੱਖੂੰ ਆਪਦੇ ਕੋਲੇ।
ਪੱਕਾ ਵੇ, ਪੱਕਾ ਹੋਣਾ।
ਜਮਾਂ ਇਹਨਾਂ ਦੋਵਾਂ ਜੀਆਂ ਦੀ ਐਂ ਕਰਾ ਦੇ।
ਅੱਛਾ, ਬੱਲੇ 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 ਬੱਲੇ।
ਹਾਂ, ਜਿਹੜਾ ਜਿਹੜਾ ਸੁੱਖੀ ਤੇ ਮੈਂ ਬਸ ਐਂ
ਹਾਂ, ਉਹ ਖੜਾ। ਅੱਛਾ, ਚੰਗਾ, ਪੱਕਾ।
ਐਂ। ਹਾਂ, ਚੱਲ ਆ ਜਾ।
ਚਲਾ ਜਾ। ਆ ਵੀ ਆ ਗਿਆ ਟੈਂਪੋ ਵਾਲਾ। ਚੱਲ ਪੁੱਤ, ਚੱਲ ਪੁੱਤ, ਖੜ ਜਾ, ਖੜ ਜਾ, ਖੜ ਜਾ।
ਆਉਣੇ ਆ ਬਾਈ, ਅਸੀਂ ਮੁੜਦੇ ਹੋਏ ਆਉਣੇ ਆ।
ਆਉਣੇ, ਮੁੜ ਕੇ ਆਉਣੇ ਆ। ਚੱਲ ਚੱਲ, ਮੁੜ ਕੇ ਆਉਣੇ, ਮੁੜ ਕੇ ਆਉਣੇ ਆ।
ਆ ਜਾ ਭੂਆ, ਆ ਜਾ। ਹਾਂ ਹਾਂ, ਅਬ ਦੁਕਾਨ ਵਾਲਾ ਨਾ ਵਗ ਜੇ।
ਆਹੋ।
ਆਹੋ,
काम भी नहीं इतना है, भाई भी नहीं आए है। ऐसा लगता है कि दुकान बंद करके ना मैं घर पे ही जाती हूँ।
ਆ ਜਾ ਭੂਆ, ਆ ਜਾ। ਇਹ ਤਾਂ ਆਪਣੀ ਦੁਕਾਨ ਆ, ਘਰ ਦੀ ਦੁਕਾਨ ਆ।
ਹਾਂਜੀ ਭਾਈ।
ਮੀਨਾ, ਆਪਣੀ ਭੂਆ ਹੈ, ਕੀ ਪਤਾ ਪਸੰਦ ਆ ਜੇ।
ਭੂਆ?
ਮੈਂ ਦਿਖਾਉਣ ਲਈ ਲਿਆਇਆ, ਪੈਰੀ ਪੂਰੀ ਹੱਥ ਲਾ ਦੇ ਇੱਧਰ ਦੀ ਆ ਕੇ।
ਹਾਂ, ਇਹ ਲੈ, ਇਹ ਲੈ ਪੈਸੇ ਲਾ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਓਹੋ, ਨੀਚੇ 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 ਰੱਖੋ, ਨੀਚੇ।
ਅੱਛਾ, ਉਰੇ ਆ।
ਸਰਦਾਰ ਜੀ, ਤੁਹਾਡੀ ਭੂਆ ਹੈ, ਮੇਰੀ ਭੂਆ ਨਹੀਂ ਹੈ।
ਨੀ ਖੜ ਜਾ ਬੈਰ ਨੇ, ਮੇਰੀ ਗੱਲ ਸੁਣ ਲਾ। ਇੱਕ ਤਾਂ ਮੈਂ ਤੇ ਖੰਬਣੀ, ਇੱਕ ਦੇ ਪਤਾਸੇ।
ਖੰਮਣੀ
ਦੇ ਦੇ,
ਆਇਆ,
ਕੀ ਕਰਨੀ ਆ?
ਦੇ ਦੇ।
ਮੈਂ ਤੇਰੇ ਪਿਆਰ ਦੀ ਗੱਲ ਕਰਦੀ ਆ।
ਓਏ ਭੂਆ, ਇਹਨੂੰ ਨਹੀਂ ਕਹਿਣਾ, ਇਹਨੂੰ ਕਿਉਂ ਭੁੱਲੀ ਜਾਂਦੀ ਆ?
ਹਾਂ, ਪਤਾਸੇ, ਪਤਾਸੇ।
ਹਾਂ, ਉਹ ਤਾਂ ਸਾਡੇ ਮਿੱਠਾ ਮੁੱਕ ਗਿਆ ਦੀ, ਚਾਹ ਚ ਪਾਵਾਂਗੇ ਪਤਾਸੇ।
ਹਾਂ
ਹਾਂ ਹਾਂ।
ਅੱਛਾ, ਚਾय ਵਾਸਤੇ ਲੈਣੀ ਹੈ, ਠੀਕ ਹੈ।
ਹਾਂ, ਚੱਲ।
ਮੌਲੀ ਲੈਣੀ ਹੈ? ਮੌਲੀ, ਮੌਲੀ।
ਆ ਮੋਰੀ ਕੀ ਹੁੰਦੀ ਆ ਮੋਰੀ? ਚੋਟੀ ਮੋਰੀ ਹੋਈ ਹੈਗੀ।
ਭੂਆ, ਜਿਹੜੀ ਤੂੰ ਖੰਮਣੀ ਕਹਿੰਦੀ ਹੈ, ਉਸਕੋ ਮੌਲੀ ਬੋਲਤੇ हैं हम।
ਅੱਛਾ, ਮੋਰੀ, ਅੱਛਾ
ਅੱਛਾ ਅੱਛਾ, ਇਹ ਭੂਆ, ਇਹ ਮੇਰੇ ਸਹੁਰੇ ਕਣੀ ਉਧਰ ਬੋਲੀ ਬੋਲਦੇ ਨੇ।
हाँ, ਆ ਪਕੜੋ,
ਅੱਛਾ, ਮੋਰੀ।
ਹਾਂ,
ਇੱਕ ਤਾਂ ਉਹਦੇ ਤੇ ਮੋਰੀ ਉਹ ਵੀ ਸਾਹਮਣੇ।
ਆ ਆ ਆ ਆ ਆ ਆ ਆ ਆ।
ਆ ਦੇਤੀ ਭੂਆ, ਦੇਤੀ।
ਅੱਛਾ ਅੱਛਾ, ਚਲੋ ਓਕੇ,
ਮੇਰਾ ਤਾਂ ਨਾ ਸਿਰ ਦੁਖਣ ਲਾਤਾ ਤੁਸੀਂ।
ਅੱਛਾ,
ਚਲੋ ਕੋਈ ਨਾ। ਹੁਣ ਕੀ ਲੈਣਾ ਤੀ ਆਪਾਂ ਨੇ?
ਬਸ ਦੇਤਾ।
ਬਸ ਕੁਛ ਨਹੀਂ ਭੂਆ।
ਓਹੋ,
ਚੰਗਾ ਚੰਗਾ ਚੰਗਾ।
पता नहीं ਕਿੱਥੋਂ ਕਿੱਥੋਂ आ जाती है ये लोग।
ਭਰਜਾਈ ਸ਼ਾਂਤੀ, ਲਿਆ ਦੇ ਦੋ ਰੋਟੀਆਂ ਦੇ ਦੇਂਗੇ, ਢਿੱਡ 'ਚ ਚੂਹੇ ਭੱਜਣ ਲੱਗ ਰਹੇ ਨੇ।
ਮੈਂ ਲਿਆਉਣੀ ਆ।
ਨਹੀਂ ਫਿਰ ਰੋਟੀ ਵਾਲੀ ਲਿਆ ਦੋ।
ਸਬਜ਼ੀ ਤਾਂ ਨਹੀਂ ਹੋਈ ਆਵੇ, ਸਬਜ਼ੀ ਹੁਣ ਕੱਚੀ ਉਹ ਤੈਨੂੰ ਕਰਦਾ ਦੇ ਦਾ, ਬਣ ਤਾਂ ਜਾਣ ਦੇ, ਹੁਣ ਗੈਸ ਦੇ ਉੱਤੇ ਬਹਿ ਜਾ, ਕਿਹੋ ਜਿਹੀਆਂ ਗੱਲਾਂ ਕਰਦਾ। ਮੇਰੀ ਗੱਲ ਸੁਣਨ ਵਾਲੇ, ਭੂਆ ਕਿੱਥੇ ਆ?
ਪੂਰੀ ਫਿਰਦੀ ਹੁਣ ਕਿਸੇ ਦੇ ਕੌਲੇ ਕੱਸਦੀ, ਹੋਰ ਭੂਆ ਨੇ ਕੀ ਕਰਨਾ, ਸਾਰੇ ਪਿੰਡ ਦੀ ਤਾਂ ਭੂਆ ਉਹ।
ਕਹਿ ਕੋਲੇ ਕੱਸਦੀ ਫਿਰਦੀ ਹੋਊਗੀ, ਗਈ ਤਾਂ ਤੇਰੇ ਨਾਲ ਸੀਗੀ, ਤੈਨੂੰ ਨਹੀਂ ਪਤਾ ਵੀ ਕਿੱਥੇ ਗਈ ਆ?
ਪਤਾ ਨਹੀਂ।
ਤੇ ਚੰਗਾ ਮੈਂ ਸਬਜ਼ੀ ਦੇਖ ਲਾਂ, ਤੈਨੂੰ ਤਾਂ ਕੱਸ ਦਾ ਨਹੀਂ ਪਤਾ ਹੁੰਦਾ।
ਸਬਜ਼ੀਆਂ ਪੱਕੀਆਂ, ਪੱਕ ਲੈਣ ਦੋ, ਪੱਕ ਲੈਣ ਦੋ। ਜੇ ਕੁੜੀ ਮੰਗਦੇ ਆ ਕੱਚੀ ਤਾਂ ਉਹ ਕਹਿਣਗੇ ਨਾ ਉਹ ਤਾਂ ਵਿਆਹਤੀ।
ਭੈਣੇ, ਨੀ ਭੈਣੇ।
ਹਾਂ ਹਾਂ।
ਘਰੇ ਆ?
ਹਾਂ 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 ਭਰਜਾਈ ਆ ਜਾ, ਨੰਗਾ ਨੰਗਾ ਘਰੇ ਆ। ਹਾਂ ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਭੈਣ ਕਿੱਥੇ ਆ?
ਉਰੀ ਆ, ਉਰੀ ਆ।
ਸਬਜ਼ੀ ਲੈਣੀ ਸੀ ਥੋੜੀ ਜਿਹੀ।
ਕੋਈ ਨਹੀਂ, ਸਬਜ਼ੀ ਕਿ ਤੈਨੂੰ ਪੂਰੇ ਪਤੀਲਾ ਦੇ ਦਾਂਗੇ, ਪਰ ਜੇ ਗੱਲ ਆ ਕੋਈ ਤਾਂ ਆਪਾਂ ਰੋਟੀ ਉਰੇ ਬਣਾ ਲੈਂਦੇ ਆ। ਸੁੱਖ ਨਾਲ ਆਪਣੇ ਕਾਹਦੀ ਘਾਟ ਹੈ? ਹੈਂ?
ਘਾਟ ਤਾਂ ਹੈ ਨਹੀਂ, ਮੈਨੂੰ ਦੋ ਕੜਛੀਆਂ ਹੀ ਦੇ ਦਿਓ ਬਸ, ਬਹੁਤ ਹੈ, ਦੋ ਤਾਂ ਜਣੇ ਆ ਅਸੀਂ ਘਰ 'ਚ।
ਦੋ ਕਿਉਂ ਆ? ਆਪਾਂ ਤਿੰਨ ਜਾਣੇ ਹੋ ਜਾਂਗੇ। ਤੂੰ
ਸਾਰਾ ਦਿਨ ਆਪਦੀਆਂ ਹੀ ਮਾਰਦਾ ਰਿਹਾ ਕਰ, ਮਾੜੀ ਮੋਟੀ ਸੁਣ ਲਿਆ ਕਰ ਕਿਸੇ ਦੀ।
ਇੱਕ ਤਾਂ ਹਿੱਤ ਨਹੀਂ ਕਰਦੀ ਮੇਰਾ, ਜੇ ਕਿਤੇ ਮਾੜਾ ਮੋਟਾ ਮੋਹ ਕਰੇ ਮੈਂ ਸਬਜ਼ੀ ਨਾ ਲਿਆ ਦਿਆ ਕਰਾਂ।
ਕੀ ਕਹਿਣਾ ਹੈ?
ਨਹੀਂ ਮੈਂ ਤਾਂ ਐਂ ਕਹਿੰਦੀ ਸੀ, ਸਬਜ਼ੀ ਕਾਹਦੀ ਲੈ ਕੇ ਦੇਵਾਂ ਤੁਹਾਨੂੰ ਭਰਜਾਈ? ਛਾਂਪ ਬੜੀ ਪਈ ਆ।
ਲੈ ਸੁੱਖ, ਤੂੰ ਕਦੋਂ ਆਈ ਆ?
ਭੈਣੇ ਉਹ ਤਾਂ ਮੈਂ ਸਬਜ਼ੀ ਲੈਣ ਆਈ ਸੀਗੀ, ਆ ਹੁਣੀ ਆਈ ਆ।
ਅੱਛਾ, ਨਹੀਂ ਉਹ ਤਾਂ ਛੱਡ, ਤੂੰ ਮੇਰੀ ਭੂਆ ਨੂੰ ਮਿਲ ਲਈ? ਸਬਜ਼ੀ ਨੂੰ ਤਾਂ ਤੂੰ ਛੱਡ।
ਭੂਆ ਨੂੰ?
ਹਾਂ।
ਭੂਆ?
ਹਾਂ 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 ਹਾਂ, ਭੂਆ ਨੂੰ ਤਾਂ ਮਿਲ ਲੈ, ਬਹੁਤ ਸੋਹਣੀ ਮਿਲਣੀ ਹੋਈ ਆ।
ਅੱਛਾ।
ਇਹੀ ਤਾਂ ਨਾਨਕਾ ਮਿਲਣ ਚ ਮਿਲਣੀ ਨਹੀਂ ਹੁੰਦੀ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਮੈਂ ਹੋਵਾਂ ਨਾ।
ਹਾਂ।
ਤੇ ਛਡਾਵਾਂ ਨਾ।
ਕਿਉਂ?
ਇਹਨਾਂ ਨੇ ਠਾ ਜੱਫੇ ਤੇ ਜੱਫਾ, ਠਾ ਜੱਫੇ ਤੇ ਜੱਫਾ।
ਹੈ ਨੀ ਤੂੰ ਸਾਡੀ ਭੂਆ ਨੂੰ ਜੱਫਾ ਮਾਰਿਆ?
ਇਹੋ ਜਿਹਾ ਜੱਫਾ ਤਾਂ ਮੈਂ ਖੁਸ਼ੀ ਤੋਂ ਗਾਲੇ ਦਾ ਨਹੀਂ ਦੇਖਿਆ।
ਉਹ ਤਾਂ ਇੰਨੀ ਭੈੜੀ ਆ ਤੁਹਾਡੀ ਭੂਆ ਤਾਂ, ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐਸੀ ਪਿੰਡ 'ਚ ਹੋਰ ਫਿਰਦੀ ਹੋਣੀ ਉਹ।
ਨਹੀਂ ਇਹੋ ਜਿਹੀ ਕੀ ਗੱਲ?
ਭੂਆ ਨੇ ਐ ਫੜ ਕੇ ਹੱਥ ਹੱਥ ਛੱਡਣੀ, ਐ ਮਾਰੀ ਕੈਂਚੀ।
ਉਹ ਦੇਖੀ ਦੇਖੀ ਦੇਖੀ,
ਬੇ ਬੇ ਬਸ ਕਰ, ਸੱਟ ਨਾ ਦੇਈ ਬੇ, ਬੇ ਸੱਟ ਨਹੀਂ।
ਸ਼ਰਮ ਹੀ ਹੈ ਨਹੀਂ ਇਹਨੂੰ ਤਾਂ, ਇਹਦਾ ਰਿਸ਼ਤਾ ਨਹੀਂ ਹੁੰਦਾ ਪਿੰਡ 'ਚ। ਮਾੜਾ ਮੋਟਾ ਟਿਕ ਜਾਇਆ ਕਰ ਕਿਸੇ ਟਾਈਮ, ਬੇਅਕਲ ਆ ਜਾ।
ਹਾਂ, ਜੱਫੇ ਪਾਉਣ ਲੱਗ ਜਾਣਾ
ਹਾਂ,
ਨਹੀਂ ਉਹਦਾ ਭੂਆ ਨੇ ਐਂ ਕਰਿਆ ਸੀ ਨਾ ਭਾਜੀ, ਐਂ ਕਰਿਆ ਸੀ।
ਜਿਹੜਾ ਦੇਖਦਾ।
ਭੂਆ ਨੇ ਤਾਂ ਕਰਿਆ ਸੀ, ਤੂੰ ਨਾ ਮੈਥੋਂ ਛਿੱਤਰ ਖਾ ਲਈ। ਭੂਆ ਤਾਂ ਖਾ ਕੇ ਗਈ ਆ, ਬਾਲਟੀਆਂ ਹੀ ਖਾ ਕੇ ਗਈ ਆ ਫਿਰ।
ਲੈ
ਹੋਰ ਉਹ ਤਾਂ ਬਾਅਦ ਚੋਂ ਪਤਾ ਲੱਗਿਆ ਮੈਨੂੰ ਵੀ ਭੂਆ ਸੀਗੀ ਉਹ।
ਨੀ ਭੈਣੇ, ਮੇਰੀ ਭੂਆ ਸੀ ਨੀ, ਇਹਦੇ ਰਿਸ਼ਤੇ ਵਾਸਤੇ ਬੁਲਾਈ ਆ। ਨਹੀਂ ਮੈਂ ਕਿੱਥੇ ਬੁਲਾਉਣੀ ਆ ਉਹਨੂੰ, ਉਹ ਤਾਂ ਸਾਰਾ ਪਿੰਡ ਗਾਇਆ ਹੋਊਗੀ ਹੁਣ ਮੈਨੂੰ ਲੱਗਦਾ।
ਇਹਦਾ ਰਿਸ਼ਤਾ ਹੋ ਜਾਊਗਾ?
ਹਾਂ।
ਇਸ ਉਮਰ 'ਚ ਇਹਨੂੰ ਕੌਣ ਕੁੜੀ ਦੇਊਗਾ? ਇਹਨੂੰ ਬੁੜੀ ਮਿਲ ਜਾਏ ਬਹੁਤ ਹੈ।
ਨੀ ਐ ਕਾਹਨੂੰ ਕਹਿਣੀ ਆ, ਨੀ ਐ ਕਾਹਨੂੰ ਕਹਿਣੀ ਆ, ਹੋ ਜਾਣ ਦੇ ਜੇ ਹੁੰਦਾ। ਪਹਿਲਾਂ ਤਾਂ ਤੁਹਾਡੀ ਬੁੜੀ ਨਹੀਂ ਹੋਣ ਦਿੰਦੀ, ਹੁਣ ਤੂੰ ਵੀ ਲੱਗ ਗਈ ਕਹਿਣ।
ਫਿਰ ਐ ਤਾਂ ਜਵਾਕ ਜਾਂਦੀ ਆ ਲਾਣੇ ਤੇ ਭਰਜਾਈ, ਜਿਹੇ ਜੇ ਮਾਏ ਹੋਏ ਜੇ ਜਾਏ, ਪਰ ਹੁੰਦੀ ਨਹੀਂ।
ਚੱਲ
ਮੱਚਦੇ ਨੇ, ਮੱਚਦੇ ਨੇ, ਮੱਚਦੇ ਨੇ।
ਕਿੰਨਾ ਬੋਲਦਾ, ਇਹਨੂੰ ਕੀ ਖਵਾਉਣੀ ਐ?
ਮਿੱਠਾ।
ਖਵਾਉਂਦਾ ਏ ਮਿੱਠਾ।
ਨੀ ਗੱਲ ਸੁਣ, ਕਿਉਂ ਭੱਖੀ ਜਾਨੀ ਆ? ਲਿਆ ਤੈਨੂੰ ਸਬਜ਼ੀ ਦੇ ਦੋ ਕੌਲੀਆਂ।
ਉਹ ਤਾਂ ਮੱਠੀਆਂ ਖਵਾਉਂਦੀ ਆ ਭਰਜਾਈ।
ਤੂੰ
ਖਵਾਉਂ ਤੈਨੂੰ ਮੈਂ ਰਸਗੁੱਲੇ, ਵਗ ਜਾ ਲਿਆ ਦੇ ਭੈਣੇ।
ਨਹੀਂ, ਮੇਰੀ ਗੱਲ ਸੁਣ, ਤੂੰ ਸਬਜ਼ੀ ਲੈਣ ਆ ਜਾਂਦੀ ਆ ਰੋਜ਼ ਹੀ, ਤੁਸੀਂ ਇਹ ਦੋ ਜੀ ਹੋ, ਇੱਧਰ ਹੀ ਆ ਜਾਇਆ ਕਰੋ ਭਾਈ, ਇੱਧਰ ਹੀ ਦੋ ਦੋ ਰੋਟੀਆਂ ਖਾ ਜਾਇਆ ਕਰੋ।
ਹਾਂ
ਹਾਂ, ਮੈਂ ਤਾਂ ਕਿਹਾ ਤੇ ਕਿਹਾ ਤੇ।
ਭੈਣੇ, ਆ ਜੋੜੇ ਹੱਥ, ਇਹ ਟੀਕਣ ਦੇ ਦੂਗਾ ਇੱਧਰ ਸਾਨੂੰ?
ਨਾ ਨਾ, ਮੈਂ ਕੁਛ ਨਹੀਂ ਕਹਿੰਦਾ। ਲੈ ਮੈਂ ਤਾਂ ਉੱਪਰ ਹੋ ਜਾ, ਉੱਪਰ
ਹਾਂ
ਘਰੋਂ ਹੀ ਕੱਢ ਦੂਗਾ ਸਾਨੂੰ।
ਹੋ ਜਾ।
ਤੂੰ ਸਬਜ਼ੀ ਦੇ ਦੇ ਮੈਨੂੰ ਜੇ ਹੈਗੀ ਆ।
ਲੈ ਬਾਈ ਜਾ ਭਾਬੀ, ਉਰੇ ਬਾਈ ਜਾ, ਬਾਈ ਜਾ।
ਕੋਈ ਨਾ,
ਮੈਂ ਤਾਂ ਹੀ ਠੀਕ ਆ, ਨਾਲੇ ਮੈਨੂੰ ਪਾਣੀ ਦੀ ਘੁੱਟ ਪਿਆ ਦੇ ਮਾੜੀ ਜੀ,
ਆ
ਦੇ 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 ਦੇ,
ਮੂੰਹ ਸੁੱਕ ਗਿਆ।
ਜਾ ਚੱਲੀਏ, ਆ ਜਾ ਰਸੋਈ ਚ ਰਹਿਣ ਦੇ, ਇਹਦੇ ਕੋਲ ਖੜ ਵੀ ਨਾ, ਆ ਜਾ।
ਠੰਡਾ ਪਾਣੀ ਦੇ ਦੀ ਫਿਰ। ਉਹ ਕੋਈ ਨਹੀਂ, ਗੱਲਾਂ ਕਰ ਲਾਂਗੇ ਅਸੀਂ, ਕੀ ਗੱਲ ਆ, ਦੁੱਖ ਸੁੱਖ ਵੰਡਾ ਲਾਂਗੇ। ਹੈਂ ਜੇਠ ਭਰਜਾਈ, ਹੈਂ ਐਂ ਨਹੀਂ ਕਰਦੇ ਹੁੰਦੇ। ਦੇਖ ਮੇਰੀ ਭਰਜਾਈ ਨਾ ਮੱਚਦੀ ਆ, ਇਹ ਤਾਂ ਖੜ ਜੇ ਕੋਲ, ਇਹ ਤਾਂ ਸਾਊ ਹੈ, ਉੱਤੋਂ ਉੱਤੋਂ ਗੁੱਸਾ ਕਰਦੀ ਹੈ ਤਾਂ ਮੇਰੀ ਭਰਜਾਈ ਕਰਕੇ ਹੈਗੀ ਨਰਮ ਹੈ।
ਤੈਂ ਤਾਂ ਰੁੜ ਜਾਣੇ ਦਾ ਰਿਸ਼ਤਾ ਨਹੀਂ ਹੁੰਦਾ ਹੈਗਾ ਜੇ ਐਵੇਂ ਦੇ ਲੱਛਣ ਕਰਦੇ ਨੇ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੱਸ
ਤੂੰ ਭੱਖੀ ਫਿਰਦੀ ਆ, ਡੱਬਾ ਚ ਕੀ ਚੱਕੀ ਫਿਰਦੀ ਆ ਸਵੇਰੇ ਸਵੇਰੇ?
ਤੈਨੇ ਮੇਰੇ ਡੱਬੇ ਤੋਂ ਕੀ ਲੈਣਾ ਹੈ? ਕਿਉਂ ਤੁਸੀਂ ਸਾਰੇ ਪਿੰਡ ਦੀਆਂ ਉਹ ਕਰਦੇ ਫਿਰਦੇ ਹੋ, ਖਬਰਾਂ ਲੈਂਦੇ ਫਿਰਦੇ ਹੋ?
ਤੂੰ ਭਰਿੰਡ ਵਾਂਗੂ ਰੇੜੀ ਫਿਰਦੀ ਆ, ਕੀ ਹੋ ਗਿਆ?
ਤੁਸੀਂ ਕੀ ਲੈਣਾ ਹੈ?
ਉਹ ਲੈ,
ਤੇਰਾ ਰਿਸ਼ਤਾ ਤਾਂ ਹੋਇਆ ਹੋਇਆ, ਕਿਤੇ ਹੁਣ ਤੂੰ ਵੀ ਰਿਸ਼ਤੇ ਦੀ ਗੱਲ ਕਰੇ।
ਉਹ ਭਰਜਾਈ ਹੋਇਆ ਤਾਂ ਹੋਇਆ, ਉਹ ਨਹੀਂ ਹੋਇਆ ਤਾਂ ਹੋਇਆ, ਤੂੰ ਤਪੀ ਕਿਉਂ ਫਿਰਦੀ ਆ?
ਤੈਨੇ ਮੇਰੇ ਤਪਣ ਤੋਂ ਕੀ ਲੈਣਾ ਹੈ? ਇੰਨੀ ਗਰਮੀ ਹੋ ਰਹੀ ਹੈ, ਤਪੂੰਗੀ ਐ।
ਨਹੀਂ ਫਿਰ ਏਸੀ ਉਸੀ ਲਵਾ ਲਓ, ਤਪਣ ਦੀ ਗੱਲ।
ਲਵਾ ਦੇ, ਤੂੰ ਲਵਾ ਦੇ, ਆ ਜਾ ਮੇਰੇ ਘਰੇ ਏਸੀ।
ਚੱਲ ਮੈਂ ਲਵਾ ਦਿੰਦਾ, ਤਪਦੀ ਕਿਉਂ ਆ, ਮੈਂ ਲਵਾ ਦਿੰਦਾ ਚੱਲ।
ਤੁਸੀਂ ਤਾਂ ਤਿਆਰ ਹੀ ਰਿਹਾ ਕਰੋ ਏਸੀ ਲਵਾਉਣ ਨੂੰ।
ਲੈ ਦੱਸ, ਹੁਣ ਉੱਧਰ ਨੂੰ ਹੋ ਗਈ ਭਰਜਾਈ।
ਉਹ ਕਹਿੰਦਾ ਸਾਡੇ ਘਰੇ ਰਹਿ ਜਾ, ਤੂੰ ਕਹਿੰਦਾ ਏਸੀ ਲਵਾ ਦਿੰਨਾ।
ਲੈ ਫਿਰ ਭਰਜਾਈ ਗਲਤ ਗੱਲ ਆ।
ਮਾੜੀ ਮੋਟੀ ਸ਼ਰਮ ਕਰ ਲਿਆ ਕਰੋ, ਸ਼ਰਮ ਕਰ ਲਿਆ ਕਰੋ, ਥੋੜੇ ਥਾਂ ਸਿਰ ਲੱਗਦੀ ਆ ਮੈਂ।
ਉਹ ਤਾਂ ਮੈਂ ਗਲਤ ਤਾਂ ਕੁਛ ਬੋਲਿਆ ਨਹੀਂ, ਭਾਬੀ ਕਿਹਾ।
ਗਲਤ ਨਹੀਂ ਬੋਲਿਆ, ਫਿਰ ਦੰਦ ਕਿਉਂ ਹਿੜ ਹਿੜ ਪਾੜਦਾ? ਉਹ ਵੀ ਸ਼ਰਮ ਕਰ ਲੈ ਮਾੜੀ ਮੋਟੀ।
ਲੈ ਦੱਸ, ਉਹ ਭਰਜਾਈਆਂ ਨੂੰ ਹੱਸ ਕੇ ਬੁਲਾਇਆ ਜਾਂਦਾ ਹੁੰਦਾ।
ਚੱਲ ਮੇਰੇ ਤਾਂ ਮੱਥੇ ਵੱਟ ਪਏ ਹੋਏ ਨੇ, ਤੇਰੇ ਤਾਂ ਨਹੀਂ ਪਏ ਹੋਏ।
ਮੈਂ ਤਾਂ ਹਸਮੁਖ ਆ, ਮੈਂ ਤਾਂ ਹੁਣ ਵੀ ਹੱਸਦਾ, ਫੇਰ ਵੀ ਹੱਸਦਾ ਰਹੂੰ।
ਚੱਲ ਰੱਬ ਕਰਕੇ ਤੂੰ ਹੱਸਦਾ ਹੀ ਰਵੇਂ।
ਹਾਂ, ਉਹ ਮੈਂ ਤਾਂ ਵੈਸੇ ਹੀ ਰੋਕ ਲਿਆ, ਮੈਂ ਕਿਹਾ ਆਹ ਚੱਕੀ ਫਿਰਨ ਨੂੰ ਕੀ ਹੈਗਾ ਇਹਦੇ ਚ।
ਕੰਮ ਦੱਸ ਕਿਉਂ ਰੋਕਿਆ ਮੈਨੂੰ ਉਰੇ? ਤੂੰ ਦੇਖ ਲੈ ਸਬਜ਼ੀ ਆ, ਲੈ ਤੂੰ ਦੇਖ ਲੈ।
ਅੱਛਾ ਸਬਜ਼ੀ ਮੈਂ ਲੈ ਜਾ, ਮੈਂ ਲੈ ਜਾ।
ਕਿਉਂ ਤੂੰ ਕਿਉਂ ਲੈ ਜਾਏਂਗਾ? ਮੈਂ ਤਾਂ ਮਸਾਂ ਮੰਗ ਕੇ ਲਈ ਆ।
ਤਪੀ ਰਹਿੰਦੇ ਆ ਭਰਜਾਈ, ਆ ਠੰਡਾ ਠੰਡਾ ਪਿਲਾ ਦੇਣਾ।
ਬੇ ਮੈਂ ਨਹੀਂ ਪੀਣਾ ਠੰਡਾ, ਲੰਘ ਜਾ, ਜਾ ਆਪਦੇ ਕੰਮ ਕਰ ਲੈ।
ਭਰਜਾਈ ਪਤਾ ਨਹੀਂ ਤਪੀ ਰਹਿੰਦੇ ਆ। ਚੱਲ ਜਾ ਭਾਬੀ ਚੰਗਾ, ਸਤਿ ਸ੍ਰੀ ਅਕਾਲ, ਠੰਡੀ ਹੋ ਜੀ, ਠੰਡੀ ਹੋ ਜੀ।
ਵਗ ਜਾ, ਵਗ ਜਾ। ਸਤਿ ਸ੍ਰੀ ਅਕਾਲ ਦਾ ਲੱਗਦਾ ਇੱਕ ਉਹ ਆ ਠਰਕੀ, ਅੱਧਾ ਪਿੰਡ ਠਰਕੀ ਅੱਧਾ ਛੜਿਆਂ ਦਾ, ਇਹਨਾਂ ਨੂੰ ਕੋਈ ਕੁੜੀ ਨਹੀਂ ਦਿੰਦਾ, ਮਲੰਗ ਸਿਰੇ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਛੜਾ ਜੇਠ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇ ਕੋਈ ਗਲਤੀ ਫਲਤੀ ਹੋ ਜਾਂਦੀ ਹੈ ਤਾਂ ਸਾਨੂੰ ਦੱਸਿਆ ਕਰੋ ਵੀ ਤੁਹਾਡੀ ਆਹ ਗਲਤੀ ਹੈ, ਅਸੀਂ ਉਹਨੂੰ ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਮੇਰੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਪਿਆਰ ਦੇ ਰਹੇ ਹੋ ਤੇ ਐਵੇਂ ਹੀ ਦਿੰਦੇ ਰਹੋ ਜਿੰਨਾ ਤੁਸੀਂ ਪਿਆਰ ਦੇਵੋਗੇ। ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜ਼ਰੂਰ ਕਰ ਲਿਓ। ਧੰਨਵਾਦ ਜੀ।